ਮੰਮੀ।
ਹਾਂ।
ਮੇਰੀ ਗੱਲ ਸੁਣੋ, ਕੀ ਕਰਨ ਦੇ ਜੇ?
ਕੁਝ ਨਹੀਂ, ਆਹ ਵੇਖ ਗੋਪੀ ਬਹੂ ਦੀ ਸੱਸ ਵੇਖ ਤੂੰ ਹੈ। ਆ ਕੋਕਿਲਾ ਮੈਨੂੰ ਐਡੀ ਜ਼ਬਰਦਸਤ ਪਰਸਨੈਲਿਟੀ ਲੱਗਦੀ ਹੈ ਨਾ, ਬਹੁਤ ਜ਼ਬਰਦਸਤ ਲੱਗਦੀ ਹੈ। ਇਹਦਾ ਬੋਲਣ ਦਾ ਢੰਗ ਬਹੁਤ ਵਧੀਆ ਲੱਗਦਾ ਮੈਨੂੰ।
ਮੰਮੀ, ਤੁਸੀਂ ਇੱਕ ਗੱਲ ਵੇਖੀ ਆ?
ਹੂੰ।
ਤੁਸੀਂ ਵੀ ਤੇ ਕੋਕਿਲਾ ਵਰਗੇ ਲੱਗਦੇ ਜੇ।
ਮੈਂ ਲੱਗਦੀ, ਪਰ ਉਹਦੇ ਕੋਲ ਬਿੰਦੀ ਥੋੜਾ ਲਾਉਂਦੀ ਆ, ਉਹ ਵੇਖ ਸਾੜੀ ਲਾਉਂਦੀ, ਕਿੱਡੀ ਸੋਹਣੀ ਲੱਗਦੀ।
ਤੇ ਫਿਰ ਕੀ ਹੋਇਆ, ਤੁਸੀਂ ਵੀ ਲਾ ਲਿਆ ਕਰੋ, ਤੁਸੀਂ ਵੀ ਇਸ ਤਰ੍ਹਾਂ ਦੇ ਬਣ ਜਾਓ।
ਹਾਂ, ਦੱਸ ਕੀ ਕੰਮ ਹੈ?
ਉਹ ਨਾ ਕੀ ਕਹਿੰਦੇ ਆ, ਹੁਣੇ ਮੈਂ ਨਾ ਉੱਧਰ ਹੈਗੀ ਸੀ ਬੈਠੀ ਤੇ ਭੂਆ ਜੀ ਦੇ ਫੋਨ ਆਏ ਆ ਤੇ ਉਹ ਆਉਣ ਲੱਗੇ ਅੱਜ।
ਉਹ ਕੀ ਕਰਨ ਆਉਣ ਲੱਗੀ ਆ?
ਵੈਸੇ ਹੀ ਆਉਣ ਲੱਗੇ ਹੁਣੇ ਮਿਲਣ ਵਾਸਤੇ, ਤੇ ਉਹ ਕਹਿੰਦੇ ਕਿ ਆਪਾਂ ਸ਼ਾਮ ਤੱਕ ਰਵਾਂਗੇ, ਹੋ ਸਕਦਾ ਤੇ ਰਾਤ ਵੀ ਰਹਿ ਲਈਏ।
ਤੂੰ ਉਹਨਾਂ ਨੂੰ ਮਨਾ ਕਿਉਂ ਨਹੀਂ ਕੀਤਾ ਕਿ ਕੀ ਕਰਨ ਆਣ ਡਈ ਆ? ਉਹਨਾਂ ਨੂੰ ਆਪਣੇ ਘਰ ਟਿਕਾ ਨਹੀਂ ਹੈਗਾ?
ਮਨਾ ਪਰ ਮੰਮੀ, ਮਨਾ ਮੈਂ ਕਿਸ ਤਰ੍ਹਾਂ ਉਹਨਾਂ ਨੂੰ ਮਨਾ ਕਰ ਸਕਦੀ ਆ? ਤੇ ਫੇਰ ਕੀ ਹੋਇਆ ਜੇ ਉਹ ਆਉਂਦੇ ਆ ਤੇ?
ਮੇਰੀ ਗੱਲ ਸੁਣ, ਕੋਸ਼ਿਸ਼ ਕਰ ਉਹਨਾਂ ਨੂੰ ਫੋਨ ਕਰਕੇ ਮਨਾ ਕਰ ਦੇ ਕਿ ਇੱਥੇ ਨਾ ਆਉਣ।
ਮੰਮੀ, ਮੈਂ ਨਹੀਂ ਮਨਾ ਕਰ ਸਕਦੀ ਉਹਨਾਂ ਨੂੰ, ਕਿਹੋ ਜਿਹੀਆਂ ਗੱਲਾਂ ਕਰਨ ਦੇ ਜੇ?
ਕਿਉਂ, ਤੂੰ ਕਿਉਂ ਨਹੀਂ ਮਨਾ ਕਰ ਸਕਦੀ?
ਮੈਂ ਕੀ ਕਵਾਂ ਉਹਨਾਂ ਨੂੰ, ਮੇਰੇ ਤੋਂ ਵੱਡੇ ਹੈਗੇ ਆ। ਮੈਂ ਕਹਿੰਦੀ ਚੰਗੀ ਲੱਗਦੀ ਇਹਨਾਂ ਨੂੰ ਕਿ ਤੁਸੀਂ ਸਾਡੇ ਘਰੇ ਨਾ ਆਇਓ? ਉਹਨਾਂ ਦਾ ਹੀ ਤੇ ਘਰ ਹੈਗਾ। ਮੰਮੀ, ਮੈਂ ਕੀ ਕਰ ਸਕਦੀ ਆ? ਕਿਹੋ ਜਿਹੀ ਹੋਇਆ ਕੀ ਆ ਤੁਹਾਨੂੰ? ਮੇਰੀ ਗੱਲ ਸੁਣੋ, ਮੈਂ ਤੇ ਨਹੀਂ ਮਨਾ ਕਰ ਸਕਦੀ। ਮੈਂ ਚੱਲੀ ਉਹਨਾਂ ਵਾਸਤੇ ਕੁਝ ਬਣਾਉਣ ਵਾਸਤੇ ਖਾਣ ਪੀਣ ਨੂੰ।
ਕੀ ਬਣਾਉਣਾ ਈ ਉਹਨਾਂ ਵਾਸਤੇ? ਰਾਤ ਦੀ ਸਬਜ਼ੀ ਵੇਖ ਕੋਈ ਵੀ ਪਈ ਆ ਤੇ ਉਹ ਖਵਾ ਦੇ ਉਹਨਾਂ ਨੂੰ।
ਰਾਤ ਦੀ ਸਬਜ਼ੀ?
ਹਾਂ ਤੇ ਹੋਰ ਕੀ, ਉਹ ਬਹੁਤ ਨਵਾਬਾਂ ਦੇ ਖਾਨਦਾਨ ਚੋਂ ਆਣ ਡਈਆਂ ਨਾ ਕਿ ਜਿਹੜੇ ਉਹਨਾਂ ਵਾਸਤੇ ਵੱਖ-ਵੱਖ ਤਰ੍ਹਾਂ ਦੇ ਪਕਵਾਨ ਲਿਆ ਕੇ ਰੱਖਾਂ ਮੈਂ, ਬਣਾਵਾਂ ਮੈਂ।
ਨਹੀਂ ਮੰਮੀ, ਚੰਗਾ ਥੋੜੀ ਲੱਗਦਾ ਵਾ। ਆਪਾਂ ਤਾਜ਼ੀਆਂ ਸਬਜ਼ੀਆਂ ਰੋਜ਼ ਖਾਂਦੇ ਆ ਤੇ ਉਹਨਾਂ ਨੂੰ ਰਾਤ ਦੀ ਸਬਜ਼ੀ ਦਵਾਂਗੇ ਅੱਗੇ ਖਾਣ ਨੂੰ?
ਮੇਰੀ ਗੱਲ ਸੁਣ, ਤੈਨੂੰ ਕੀ ਮਤਲਬ ਹੈ ਚੰਗਾ ਲੱਗੇ ਨਾ ਲੱਗੇ? ਤੂੰ ਬੜੀਆਂ ਭੂਆ ਨਾਲ ਤੈਨੂੰ ਪਿਆਰ ਆ ਰਿਹਾ।
ਮੰਮੀ, ਉਹ ਤੇ ਚੰਗੇ ਹੀ ਬੜੇ ਆ, ਉਹਨਾਂ ਨੇ ਤੇ ਕਦੀ ਕੁਝ ਕਿਹਾ ਨਹੀਂ ਹੈ, ਤੇ ਫਿਰ ਮੈਂ ਕਿਉਂ ਉਹਨਾਂ ਤੋਂ ਨਫ਼ਰਤ ਕਰਾਂਗੀ?
ਮੇਰੀ ਗੱਲ ਸੁਣ, ਜੇ ਸਬਜ਼ੀ ਨਹੀਂ ਨਾ ਘਰ ਹੈਗੀ ਤੇ ਬਾਹਰੋਂ ਜਾ ਕੇ ਨਾ ਕਿਸੇ ਢਾਬੇ ਤੋਂ ਦਾਲ ਫੜ ਲਿਆ ਤੇ ਉੱਥੋਂ ਫੁਲਕੇ ਲੈ ਆ ਤੇ ਖਵਾ ਉਹਨਾਂ ਨੂੰ।
ਦਾਲ ਤੁਹਾਨੂੰ ਪਤਾ ਤੇ ਹੈਗਾ ਉਹਨਾਂ ਨੂੰ ਨਹੀਂ ਡਾਈਜੈਸਟ ਹੁੰਦੀ, ਦਾਲ ਤੇ ਉਹਨਾਂ ਨੇ ਕਦੀ ਵੀ ਨਹੀਂ ਖਾਧੀ।
ਜ਼ਰੂਰੀ ਨਹੀਂ ਕਿ ਜਿਹੜੀ ਚੀਜ਼ ਉਹ ਨਹੀਂ ਖਾਂਦੀਆਂ ਤੇ ਉਹ ਚੀਜ਼ ਆਪਾਂ ਨਾ ਬਣਾਈਏ ਤੇ ਉਹਨਾਂ ਨੂੰ ਵਧੀਆ ਖਵਾਈਏ। ਆਪਾਂ ਉਹ ਖਵਾਉਣਾ ਜੋ ਸਾਨੂੰ ਚੰਗਾ ਲੱਗੂਗਾ।
ਪਰ ਮੰਮੀ।
ਮੇਰੀ ਗੱਲ ਸੁਣ ਲਾ, ਤੇਰੇ 'ਚ ਨਹੀਂ ਨਾ ਜੇ ਹਿੰਮਤ ਹੈਗੀ ਉਹਨਾਂ ਨੂੰ ਨਾ ਕਰਨ ਦੀ, ਮੈਂ ਕਰ ਦਿੰਨੀ ਆ।
ਨਹੀਂ ਨਹੀਂ ਮੰਮੀ, ਤੁਸੀਂ ਵੀ ਨਾ ਕਰਿਓ, ਉਹਨਾਂ ਦਾ ਹੀ ਤੇ ਘਰ ਆ, ਚੰਗਾ ਨਹੀਂ ਲੱਗਣਾ ਇਸ ਤਰ੍ਹਾਂ।
ਉਹਨਾਂ ਦਾ ਜਿਹੜਾ ਘਰ ਆ।
ਪਰ ਹੋਇਆ ਕੀ ਆ? ਲੈ ਦੱਸ, ਮੰਮੀ ਨੂੰ ਕੀ ਹੋ ਗਿਆ ਵਾ? ਚੰਗੇ ਭਲੇ ਤੇ ਹੈਗੇ ਸੀਗੇ। ਲੈ ਭੂਆ ਜੀ ਨੂੰ ਮਨਾ ਕਰਨਾ, ਮੈਨੂੰ ਤੇ ਕੋਈ ਸਮਝ ਨਹੀਂ ਲੱਗਣ ਦੀ। ਹਾਏ ਰੱਬਾ।
ਆਜੋ ਆਜੋ ਭੂਆ ਜੀ, ਆਜੋ।
ਹੋਰ ਕਿਰਨ ਪੁੱਤਰ, ਕੀ ਹਾਲ ਏ?
ਹਾਂਜੀ, ਵਧੀਆ ਵਧੀਆ।
ਵਧੀਆ।
ਹਾਂਜੀ।
ਹੋਰ ਮੰਮੀ ਠੀਕ ਹੈ?
ਠੀਕ ਹੈ ਕਿਰਨ?
ਹਾਂਜੀ, ਵਧੀਆ ਵਧੀਆ।
ਹਾਂ।
ਆ ਜਾ।
ਹਾਂਜੀ, ਆਜੋ, ਬਹਿ ਜਾਓ।
ਹਾਂ।
ਹੋਰ ਮੰਮਾ ਕਿੱਧਰ ਏ?
ਮੰਮਾ ਨੂੰ ਮੈਂ ਬੁਲਾਨੀ ਆ। ਮੇਰੀ ਗੱਲ ਸੁਣੋ, ਪਹਿਲਾਂ
ਹਾਂ।
ਹਾਂਜੀ।
ਤੁਸੀਂ ਪਾਣੀ ਪੀਣਾ ਕਿ ਕੀ ਪੀਣਾ?
ਕੁਛ ਨਹੀਂ ਪੀਣਾ ਪੁੱਤਰ।
ਕੁਛ ਨਹੀਂ ਪੀਣਾ, ਸਾਡੀ ਭਾਬੋ ਨੂੰ ਬੁਲਾ, ਕਿੱਥੇ ਹੈ?
ਬੁਲਾ ਲੈਣੀ ਆ। ਤੁਹਾਨੂੰ ਵੀ ਸ਼ੁਕਰ ਹੈ ਕਿਤੇ ਟਾਈਮ ਮਿਲਿਆ ਆਉਣ ਦਾ।
ਹਾਂ ਬੜੇ
ਦਿਲ ਤੇ ਬੜਾ ਕਰਦਾ ਸੀ ਆਉਣ ਤੇ, ਪਰ ਘਰੋਂ ਹੀ ਨਹੀਂ ਨਿਕਲਣ ਹੁੰਦਾ।
ਨਿਕਲਣਾ ਨਹੀਂ ਹੁੰਦਾ। ਵੇਖ ਮੰਜੂ, ਘਰ ਕਿੰਨਾ ਖਾਲੀ ਖਾਲੀ ਲੱਗਦਾ ਵਾ।
ਕੋਈ ਗੱਲ ਨਹੀਂ।
ਸਾਡੀ ਮਾਂ ਹੁੰਦੀ ਸੀ, ਕਿੰਨੀਆਂ ਰੌਣਕਾਂ ਹੁੰਦੀਆਂ ਸੀ।
ਚਲੋ ਭਰਜਾਈਆਂ ਨਾਲ ਵੀ ਰੌਣਕ ਆ, ਵੇਖੋ ਹੁਣ ਵੀ ਤੇ ਰੌਣਕਾਂ ਹੀ ਹੈ।
ਹਾਂ ਹਾਂ।
ਕੋਈ ਗੱਲ ਨਹੀਂ, ਜਦੋਂ ਮਾਂ ਹੁੰਦੀ ਸੀ, ਮਾਂ ਆਪਣੀ ਜਗ੍ਹਾ।
ਨਹੀਂ, ਉਹ ਤੇ ਹੈ, ਭਾਬੋ ਵੀ ਸਾਡੀ ਮਾਂ ਦੇ ਜਗ੍ਹਾ ਹੀ।
ਬਸ ਬਸ ਬਸ।
ਮੈਂ ਕਹਿੰਦੀ ਮਾਂ ਹੀ ਆ ਸਾਡੀ ਉਹ। ਇਹ ਵੇਖ ਕਿੰਨੇ ਪਿਆਰ ਵਾਲੀ ਹੈ।
ਚਲੋ ਕੋਈ ਗੱਲ ਨਹੀਂ। ਮੇਰੀ ਗੱਲ ਸੁਣੋ, ਤੁਸੀਂ ਖਾਣਾ ਕੀ ਆ? ਮੈਂ ਤੁਹਾਡੇ ਲਈ ਉਹ ਬਣਾਵਾਂਗੀ।
ਖਾਵਾਂਗੇ ਵੀ, ਪੀਵਾਂਗੇ ਵੀ, ਆਪਣੇ ਘਰ ਆਏ ਆ।
ਹਾਂਜੀ ਹਾਂਜੀ, ਪਤਾ ਮੈਨੂੰ, ਤੁਹਾਡਾ ਹੀ ਤੇ ਘਰ ਆ।
ਹਾਂ। ਹਾਂ।
ਨਾਲੇ ਕੀ ਕਹਿੰਦੇ ਆ, ਪੇਕੇ ਘਰ ਨਾ ਕੁੜੀਆਂ ਦਾ ਪਹਿਲਾ ਹੁੰਦਾ ਵਾ।
ਪਹਿਲਾ ਹੁੰਦਾ, ਪਹਿਲਾ ਹੁੰਦਾ ਪੇਕਾ ਘਰ ਆ ਸਾਡਾ।
ਨਹੀਂ ਨਹੀਂ, ਕੋਈ ਗੱਲ ਨੀ, ਭਾਬੀ ਜੀ ਆਂਦੇ ਆ ਨਾ ਤੇ ਸਭ ਭਾਬੀ ਨੂੰ ਨਾਲ ਸਾਨੂੰ ਪਤਾ, ਉਹਨਾਂ ਨੂੰ ਪਤਾ ਵਾ ਕਿ ਇਹਨਾਂ ਦੀ ਮਨਪਸੰਦ ਕੀ ਹੈਗੀ ਹੈ।
ਹਾਂ। ਹਾਂ।
ਉਹਨਾਂ ਨੇ ਆਪਣੇ ਆਪ ਸਾਨੂੰ ਕਹਿ ਦੇਣਾ ਵਾ, ਕੋਈ ਉਹੋ ਜਿਹੀ ਗੱਲ ਨਹੀਂ ਹੈਗੀ।
ਹਾਂ।
ਤੂੰ ਸੁਣਾ, ਬੱਚੇ ਠੀਕ ਹੈ ਨਾ?
ਹਾਂਜੀ ਹਾਂਜੀ, ਸਭ ਵਧੀਆ।
ਗੋਲਡੀ ਠੀਕ ਹੈ? ਚੱਲ
ਕਾਸ਼ਵੀ ਕਿੱਥੇ ਈ?
ਕਾਸ਼ਵੀ ਉਹ ਸਕੂਲ ਗਈ ਆ।
ਅੱਛਾ।
ਤੁਹਾਨੂੰ ਪਤਾ ਤੇ ਹੈਗਾ, ਮਸਾਂ ਹੀ ਕਿਤੇ ਉਹਦੇ ਸਕੂਲ ਲੱਗੇ ਆ ਤੇ ਉਹ ਚਲ ਗਈ ਆ। ਨਹੀਂ ਤੇ ਇੱਥੇ ਹੁੰਦੀ, ਉਹਨੇ ਕਿਤੇ ਟਿਕਣਾ ਸੀਗਾ? ਉਹਨੇ ਕਦੀ ਇੱਧਰ ਕਦੀ ਉੱਧਰ।
ਹਾਂ, ਇਹ ਤੇ ਹੈ।
ਸਹੀ ਗੱਲ, ਭੂਆ ਜੀ ਭੂਆ ਜੀ ਉਹਨੇ ਕਰਨਾ ਸੀ।
ਬੱਚੇ ਹਾਂ, ਸਾਡੇ ਮਗਰ ਮਗਰ ਫਿਰਨਾ ਸੀ ਉਹਨੇ। ਉਹ ਤੇ ਵੇਖ ਕੇ ਖੁਸ਼ੀ ਬੜਾ ਹੁੰਦੀ ਹੈ, ਘਰ ਕੋਈ ਆਈ ਵੀ ਸਹੀ।
ਹਾਂਜੀ ਹਾਂਜੀ। ਚਲੋ ਤੁਸੀਂ।
ਭਰਾ ਠੀਕ ਹੈ ਸਾਡਾ?
ਹਾਂਜੀ ਹਾਂਜੀ, ਉਹ ਵੀ ਵਧੀਆ। ਤੁਸੀਂ ਬੈਠੋ, ਮੈਂ ਨਾ ਮੰਮੀ ਨੂੰ ਬੁਲਾ ਕੇ ਲਿਆਨੀ ਆ।
ਹਾਂ,
ਉਹਨਾਂ ਨੇ
ਚਲ ਬੁਲਾ ਲੈ,
ਬੁਲਾ।
ਵੀ ਤੁਹਾਨੂੰ ਵੇਖ ਕੇ ਖੁਸ਼ ਹੋ ਜਾਣਾ।
ਹਾਂ, ਮੰਮੀ ਨੂੰ ਬੁਲਾ।
ਬੁਲਾ ਲਾ, ਬੁਲਾ ਲਾ। ਦੇਖ ਲਓ ਦੀਦੀ, ਪੇਕੇ ਪੇਕੇ ਹੀ ਹੁੰਦੇ ਆ।
ਹਾਂ।
ਪਰ ਰੱਬ ਨੇ ਸਾਨੂੰ ਵੇਖ ਲਓ ਭਾਵੇਂ ਕਿੰਨਾ ਕੁਛ ਦੇ ਦਿੱਤਾ ਵਾ, ਘਰ ਵਾ, ਪਰਿਵਾਰ ਹੈ, ਬੱਚੇ ਵੀ ਹੈ, ਪਰ ਫੇਰ ਵੀ ਪੇਕਿਆਂ ਦੀ ਯਾਦ ਆ ਹੀ ਜਾਂਦੀ ਜੇ।
ਉਹ ਤੇ ਹੈ ਹੀ ਹੈ। ਹਾਂ। ਹਾਂ। ਆਂਦੀ ਕਿਉਂ ਨਹੀਂ? ਥੋੜੇ ਦਿਨ ਬੀਤਦੇ ਇੰਝ ਲੱਗਦਾ ਕੁਝ ਕਮੀ ਹੈ।
ਕਮੀ ਹੈਗੀ ਆ।
ਹਾਂ, ਫਿਰ ਦਿਸਦਾ ਵੀ ਆਪਣਾ ਪਰਿਵਾਰ ਤੇ ਦਿਸਦਾ ਨਹੀਂ ਵਿੱਚ।
ਬਸ ਬਸ।
ਕਈ ਤੇ ਹੋ ਕੇ ਆਈਏ।
ਲੋਕੀ ਕਹਿੰਦੇ ਨਾ ਪੇਕੇ ਮਾਵਾਂ ਨਾਲ ਹੁੰਦੇ ਆ, ਚਲੋ ਮਾਵਾਂ ਨਾਲ ਵੀ ਹੁੰਦੇ ਆ, ਪਰ ਭਰਾ
ਪਰ ਨਹੀਂ, ਫਿਰ ਵੀ ਭਰਾ ਭਰਜਾਈ ਮਾਵਾਂ ਥੋੜੀ ਬੇਟਾ ਸਾਰੀ ਉਮਰ ਨਿਭਦੀਆਂ ਨਾਲ, ਭਰਾ ਭਰਜਾਈਆਂ ਨਿਭਦੇ। ਤੇ ਭਾਬੋ ਸਾਡੀ ਹੈ ਹੀ ਇੰਨੀ ਵਧੀਆ, ਇੰਨਾ ਪਿਆਰ ਕਰਨ ਵਾਲੀ ਹੈ।
ਉਹ ਤੇ ਹੈ ਹੀ ਹੈ।
ਹਾਂ।
ਤਰ੍ਹਾਂ ਮਿੱਠੀਆਂ ਗੱਲਾਂ ਕਰਨ ਡਈਆਂ ਹੁਣ ਬੈਠੀਆਂ ਕਿ ਇਸ ਤਰ੍ਹਾਂ ਇਸ ਤਰ੍ਹਾਂ।
ਮੰਮੀ, ਚਲੋ ਆਓ ਜਲਦੀ।
ਕਿੱਥੇ?
ਭੂਆ ਜੀ ਆਏ ਆ, ਉਹ ਬੈਠੇ ਹੋਏ ਤੁਹਾਡਾ ਹੀ ਵੇਟ ਕਰਨ ਦੇ ਆ।
ਕੋਈ ਵੀਆਈਪੀ ਨਹੀਂ ਹੈਗੀਆਂ ਕਿ ਮੈਂ ਉਹਨਾਂ ਨੂੰ ਮਿਲਣ ਜਾਣਾ ਹੈਗਾ। ਮੇਰੀ ਗੱਲ ਸੁਣ, ਚਾਹ ਪਾਣੀ ਪਿਆ ਉਹਨਾਂ ਨੂੰ ਤੇ ਕੱਢ ਇੱਥੋਂ, ਮੈਂ ਨਹੀਂ ਮਿਲਣਾ।
ਮੰਮੀ, ਉਹ ਤੁਹਾਡੇ ਬਾਰੇ ਪੁੱਛਣ ਦੇ, ਚੰਗਾ ਨਹੀਂ ਲੱਗਦਾ। ਉਹ ਕਹਿੰਦੇ ਆਪਾਂ ਤੇ ਮਿਲਣ ਹੀ ਆਪਣੀ ਭਾਬੀ ਨੂੰ ਆਏ ਆ।
ਅੱਛਾ ਅੱਛਾ, ਠੀਕ ਹੈ, ਕੋਈ ਨਹੀਂ। ਭਾਬੀ ਨੂੰ ਮਿਲ ਲਿਆ, ਘਰ ਆ ਗਿਆ, ਇੱਕੋ ਗੱਲ ਆ। ਭਾਬੀ ਦੀ ਨੂੰਹ ਨੂੰ ਤੇ ਮਿਲ ਲਿਆ ਨਾ, ਉਹਨਾਂ ਨੂੰ ਕੋ ਜਾਊਗਾ।
ਮੰਮੀ, ਜਿੱਦ ਨਾ ਕਰੋ, ਚੰਗਾ ਨਹੀਂ ਲੱਗਦਾ, ਉਹ ਵਿਚਾਰੇ ਬੈਠੇ ਹੋਏ ਬਾਹਰ। ਆ ਜਾਓ।
ਚਲੋ, ਇਤਨਾ ਕੀ ਵੇਖਣ ਦੇ ਜੇ? ਜੇ ਤੁਸੀਂ ਨਹੀਂ ਜਾਓਗੇ ਤੇ ਤੁਹਾਨੂੰ ਕੀ ਲੱਗਦਾ ਉਹਨਾਂ ਨੇ ਅੰਦਰ ਨਹੀਂ ਆਣਾ? ਫਿਰ ਉਹ ਅੰਦਰ ਆ ਜਾਣਗੇ।
ਦੀਦੀ, ਭਾਬੀ ਨੇ ਬੜਾ ਟਾਈਮ ਲਾਤਾ ਜੇ, ਆਉਂਦੇ ਨਹੀਂ ਪਏ।
ਹਾਂ, ਆਉਂਦੇ ਹੀ ਨਹੀਂ, ਪਤਾ ਨਹੀਂ, ਮੈਂ ਤੇ ਆਪ ਦੇਖਣੀ ਪਈ ਹਾਂ।
ਜਾਂ ਅੱਗੇ ਵੇਖ ਲਓ, ਉਹਨਾਂ ਨੂੰ ਪਤਾ ਲੱਗਦਾ ਸੀ ਨਾ ਮੰਜੂ ਆਈ ਹੈ ਜਾਂ ਪੁਸ਼ਪਿੰਦਰ ਦੀਦੀ ਆਏ ਹੈ, ਤੇ ਪਤਾ ਨਹੀਂ, ਮੈਂ ਦੇਖਦੀ ਇੱਕ ਮਿੰਟ ਜਾ ਕੇ।
ਹਾਂ, ਭੱਜੇ ਆਂਦੇ ਸੀ। ਹਾਂ, ਵੇਖ ਕੇ ਆ ਤੂੰ, ਵੇਖ ਕੇ ਆ।
ਹੈਂ, ਹਾਂ, ਮੈਂ ਦੇਖਦੀ ਹਾਂ।
ਹਾਂ, ਕਿਰਨ ਲੈਣ ਵੀ ਗਈ ਤਦ ਵੀ ਨਹੀਂ ਆਏ, ਪਤਾ ਨਹੀਂ ਕੀ ਗੱਲ ਹੈ।
ਆ ਜਾਓ ਮੰਮੀ, ਭੂਆ ਜੀ।
ਭਾਬੀ ਆ ਗਈ ਹੈ ਸਾਡੀ।
ਸਤਿ ਸ਼੍ਰੀ ਅਕਾਲ।
ਸਾਡੀ ਭਾਬੋ ਆ ਗਈ ਹੈ। ਹੈਂ, ਕਿੱਡੀ ਚੰਗੀ ਵੀ ਹੈ ਭਾਬੀ। ਹੁਣ ਤੂੰ ਮਿਲ ਵਰਤਣਾ ਹੀ ਸਾਡੇ ਨਾਲ, ਮਾਂ ਦੀ ਜਗ੍ਹਾ ਹੁਣ ਤੂੰ ਹੀ ਆ ਸਾਡੇ ਲਈ, ਤੂੰ ਸਾਡੀ ਮਾਂ ਹੀ ਹੈਗੀ ਆ।
ਕਿਰਨ, ਇਹਨਾਂ ਨੂੰ ਪਿਆ ਚਾਹ ਪਾਣੀ। ਬੈਠੋ।
ਹਾਂਜੀ, ਮੈਂ ਲੈ ਕੇ ਆਨੀ ਚਾਹ।
ਬੈਠੋ ਬੈਠੋ।
ਨਹੀਂ ਕਿਰਨ, ਅੱਜ ਤੇ ਅਸੀਂ ਭਾਬੋ ਦੇ ਹੱਥ ਦੀ ਪੀਣੀ ਹੋਈ ਚਾਹ, ਬੜੇ ਦਿਨ ਹੋਏ ਆ। ਭਾਬੋ ਬਹੁਤ ਸਵਾਦ ਬਣਾਉਂਦੀ ਹੈ, ਇਹਦੇ ਹੱਥ ਦੀ ਪੀਆਂਗੇ।
ਕੀ ਹੋਇਆ, ਠੀਕ ਨਹੀਂ ਹੈਗੇ ਤੁਸੀਂ?
ਨਹੀਂ, ਪਹਿਲਾਂ ਨਹੀਂ ਸੀ ਠੀਕ, ਹੁਣ ਤਾਂ ਮੈਂ ਠੀਕ ਆ।
ਭਾਬੀ ਇਹ ਢਿੱਲੀ ਢਿੱਲੀ ਨੀ ਲੱਗਦੀ ਪਈ ਮੰਜੂ?
ਮੈਂ ਵੀ ਵੇਖਦੀ ਪਈ ਹਾਂ।
ਹੈਂ?
ਹੋ ਨਹੀਂ ਨਹੀਂ, ਵੈਸੇ ਹੀ, ਵੈਸੇ ਹੀ।
ਹਾਂ, ਕੀ ਗੱਲ ਹੈ ਭਾਬੋ, ਠੀਕ ਹੈ ਨਾ?
ਹਾਂ, ਠੀਕ ਆ, ਠੀਕ ਆ। ਗੱਲ ਕਰੋ, ਕਿਹੜੀ ਗੱਲ ਕਰਨੀ ਤੁਸੀਂ?
ਭਾਬੀ, ਅੱਜ ਤੇ ਅਸੀਂ ਆਏ ਤੈਨੂੰ ਮਿਲਣ, ਤੇ ਹੁਣ ਦੋ ਚਾਰ ਦਿਨ ਮੈਂ ਰਹਿਣ ਆਣਾ ਹੀ, ਮੇਰਾ ਬੜਾ ਜੀ ਕਰਦਾ ਵਾ ਤੇਰੇ ਕੋਲ ਰਹਿਣ ਤੇ।
ਲੈ, ਇਹ ਤੇ ਵਧੀਆ ਗੱਲ ਆ।
ਤੇ ਹੁਣ ਨਾ ਤੂੰ ਸਾਨੂੰ, ਮੈਂ ਜਿਸ ਦਿਨ ਆਣਾ, ਸੂਟ ਲੈ ਕੇ ਦੇਣਾ ਈ, ਜਿਸ ਤਰ੍ਹਾਂ ਬੀਬੀ ਕਰਦੀ ਸੀ ਉਸੇ ਤਰ੍ਹਾਂ ਹੀ, ਉਸ ਤਰ੍ਹਾਂ ਹੀ ਸਾਡੇ ਨਾਲ ਵਰਤਣਾ ਹੀ। ਤੂੰ ਮੈਨੂੰ ਸੂਟ ਲੈ ਕੇ ਦੇਣਾ, ਵਧੀਆ ਲੈਣਾ ਹੀ, ਤੇਰੇ ਕੋਲ ਮੰਗ ਕੇ ਹੁਣ ਲੈਣਾ ਹੀ। ਝਾਈ ਤੇ ਕਹੀਦਾ ਨਹੀਂ ਸੀ, ਝਾਈ ਜੋ ਲੈ ਦਿੰਦੀ ਸੀ ਠੀਕ ਹੈ, ਤੇਰੇ ਕੋਲ ਹੁਣ ਵਧੀਆ ਲੈਣਾ, ਮੰਗ ਕੇ ਲੈਣਾ ਹੀ।
ਹਾਂਜੀ ਹਾਂਜੀ, ਲਿਆ ਦੇਣਗੇ। ਸੂਟਾਂ ਦੀ ਕਿਹੜੀ ਗੱਲ ਆ, ਇੱਕ ਛੱਡ ਕੇ ਦੋ ਲਿਆ ਦੇਣਗੇ।
ਲਿਆ।
ਆਹੋ ਭਾਵੇਂ।
ਬੋਲ ਬੋਲ, ਕੀ ਲੱਗੀ ਸੀ ਕਹਿਣ ਭੈਣੇ?
ਹਾਂ, ਮੈਂ ਕਿਹਾ ਭਾਵੇਂ ਦੋ ਲਿਆ ਦੇ ਤੇ ਤੇਰੀ ਖੁਸ਼ੀ ਹੈ।
ਲਿਆ ਦੂਗੀ, ਕੋਈ ਗੱਲ ਨਹੀਂ। ਭਾਬੀ, ਤੇਰਾ ਭਤੀਜਾ ਕਮਾਈ ਕਰਨ ਡਿਆ, ਸੱਸ ਤੋਂ ਬਾਹਰ ਜਾ ਕੇ ਲਿਆ ਦੇਵੇ। ਮੇਰੀ ਗੱਲ ਸੁਣੋ, ਚਾਹ ਪਾਣੀ ਪੀਓ ਤੇ ਇੱਥੋਂ ਡੰਡੀ ਹੋਵੋ। ਚਲੋ
ਹੈਂ,
ਮੰਮੀ,
ਚਲੋ ਚਲੋ, ਚਾਹ ਪਾਣੀ ਪੀਓ ਤੇ ਡੰਡੀ ਹੋਵੋ।
ਮੰਮੀ,
ਕੀ ਹੋਇਆ?
ਹਾਂ, ਤੇ ਮੇਰੀ ਗੱਲ ਸੁਣ ਲਓ, ਇੱਥੇ ਨਾ ਮੂੰਹ ਚੁੱਕ ਕੇ ਦੂਜੇ ਦਿਨ ਨਹੀਂ ਆਣਾ। ਤੁਹਾਡੀ ਜਿੱਥੇ ਝਾਈ ਗਈ ਨਾ, ਮੇਰੇ ਵਾਸਤੇ ਉਦੋਂ ਹੀ ਤੁਹਾਡੇ ਨਾਲ ਰਿਸ਼ਤੇ ਖਤਮ ਹੋ ਗਏ ਸੀ।
ਮੰਮੀ, ਆ ਕੀ ਕਰਨ ਦੇ ਜੇ?
ਤੂੰ ਚੁੱਪ ਕਰ।
ਤੁਸੀਂ ਚੁੱਪ ਕਰੋ ਮੰਮੀ।
ਮੇਰੀ ਗੱਲ ਸੁਣ ਲਓ, ਆ 2 ਦਿਨ 4 ਦਿਨ ਰਹਿਣਾ, ਮੇਰੇ ਘਰ ਨਹੀਂ ਆਣਾ ਤੁਸੀਂ। ਚਲੋ।
ਬਸ ਕਰੋ ਮੰਮੀ।
ਭਾਬੋ, ਕੀ ਹੋਇਆ ਈ? ਕੀ ਗੱਲ ਹੈ? ਕਿਉਂ ਇਸ ਤਰ੍ਹਾਂ ਕਰਨੀ ਪਈ ਹੈ? ਇਹ ਸਾਡੇ ਵੀਰ ਦਾ ਘਰ ਹੈਗਾ ਤੇ ਸਾਡੀ ਬੀਬੀ ਜਗ੍ਹਾ ਤੇ ਹੁਣ ਤੂੰ ਹੋ ਗਈ ਹੈ। ਤੂੰ ਹੀ ਸਾਡੇ ਨਾਲ ਮਿਲਣਾ ਵਰਤਣਾ ਈ, ਸਾਡੇ ਬੱਚਿਆਂ ਦੇ ਕਾਰ ਵਿਹਾਰ ਤੂੰ ਹੀ ਕਰਨੇ ਆ। ਬੀਬੀ ਹੁੰਦੀ ਤੇ ਆਪੇ ਕਰਦੀ, ਪਰ ਹੁਣ ਤੇ ਤੂੰ ਕਰਨੇ ਆ ਸਾਰਾ ਕੁਝ। ਤੂੰ ਕਿਉਂ ਕਹਿੰਦੀ ਵੀ ਨਹੀਂ ਆਣਾ ਮੇਰੇ ਘਰ? ਅਸੀਂ ਤੇ ਹੱਕ ਨਾਲ ਆਣਾ, ਸਾਡਾ ਪੇਕਾ ਘਰ ਹੈ। ਅਸੀਂ ਪਿੱਛੇ ਥੋੜੀ ਹਟਣਾ ਵਾ, ਅਸੀਂ ਨਹੀਂ ਤੈਨੂੰ ਛੱਡ ਸਕਦੇ।
ਸਹੀ ਕਹਿੰਦੇ ਆ।
ਬੀਬੀ ਨਹੀਂ, ਤੂੰ ਸਾਡੀ ਬੀਬੀ ਹੋ ਹੁਣ।
ਹਾਂਜੀ ਹਾਂਜੀ, ਤੁਸੀਂ ਟੈਨਸ਼ਨ ਨਾ ਲਓ, ਉਹ ਮੰਮੀ ਨੂੰ ਵੈਸੇ ਹੀ।
ਤੂੰ ਚੁੱਪ ਕਰ। ਚਲੋ, ਅੱਗੇ ਮੈਂ ਤੁਹਾਨੂੰ ਚਾਹ ਪਿਆਣੀ ਸੀ ਨਾ, ਹੁਣ ਚਾਹ ਵੀ ਨਹੀਂ ਪਿਆਣੀ, ਨਿਕਲੋ ਬਾਹਰ।
ਉਹ ਭਾਬੋ, ਕੀ ਗੱਲ ਕੀ ਹੈ? ਮੈਨੂੰ ਦੱਸ ਸਹੀ।
ਹੱਥ ਜੋੜ
ਬਸ ਕਰੋ ਮੰਮੀ। ਕੀ ਹੋ ਗਿਆ ਵਾ?
ਆਹ ਦੱਸ ਤੇ ਸਹੀ ਕੀ ਗੱਲ ਹੈ?
ਇੱਕ ਮਿੰਟ ਭੂਆ ਜੀ, ਕੀ ਹੋ ਗਿਆ ਵਾ ਤੁਹਾਨੂੰ? ਉਹ ਇਸ ਘਰ ਦੀਆਂ ਕੁੜੀਆਂ ਵਾ, ਤੁਸੀਂ ਉਹਨਾਂ ਨਾਲ ਕਿਤਨਾ ਵਰਤਾਵ ਕਰਨ ਦੇ ਜੇ? ਥੋੜੀ ਜਿਹੀ ਵੀ ਤੁਹਾਨੂੰ ਆਪਣੇ ਆਪ 'ਚ ਸ਼ਰਮ ਹੈਗੀ ਆ? ਕੀ ਕਿਹਾ ਉਹਨਾਂ ਨੇ ਤੁਹਾਨੂੰ?
ਮੈਨੂੰ ਕੋਈ ਸ਼ਰਮ ਨਹੀਂ ਹੈਗੀ।
ਨਹੀਂ, ਮੈਨੂੰ ਇਹ ਦੱਸੋ ਤੁਹਾਨੂੰ ਉਹਨਾਂ ਨੇ ਕਿਹਾ ਕੀ ਆ?
ਤੂੰ ਉਹਨਾਂ ਕਰਕੇ ਮੇਰੇ ਨਾਲ ਲੜਨ ਡਈ ਆ?
ਮੰਮੀ, ਕਿਉਂਕਿ ਇੱਥੇ ਤੁਸੀਂ ਗਲਤ ਜੇ, ਜਿੱਥੇ ਤੁਸੀਂ ਗਲਤ ਹੋਵੋਗੇ ਮੈਂ ਤੁਹਾਡੇ ਨਾਲ ਉੱਥੇ ਲੜਨਾ ਵਾ। ਤੁਸੀਂ ਮੈਨੂੰ ਕੀ ਸਿਖਾਉਂਦੇ ਜੇ?
ਕੀ ਮਤਲਬ ਤੇਰਾ?
ਮਤਲਬ ਇਹ, ਤੁਸੀਂ ਮੈਨੂੰ ਇਹੋ ਹੀ ਸਿਖਾਉਂਦੇ ਜੇ, ਘਰ ਆਈਆਂ ਨਨਾਨਾ ਦੀ ਬੇਇੱਜ਼ਤੀ ਕਰਕੇ ਉਹਨਾਂ ਨੂੰ ਘਰੋਂ ਬਾਹਰ ਕੱਢਣਾ। ਕੱਲ ਨੂੰ ਜਦੋਂ ਤੁਹਾਡੀ ਧੀ ਇਸ ਘਰ ਦੇ ਵਿੱਚ ਆਏਗੀ, ਜੇ ਮੈਂ ਉਹਦੇ ਨਾਲ ਇਸ ਤਰ੍ਹਾਂ ਕੀਤਾ, ਉਹਨੂੰ ਘਰੋਂ ਬਾਹਰ ਕੱਢ ਦਿੱਤਾ, ਉਹਨੂੰ ਪੁੱਛਿਆ ਕਿਛਿਆ ਨਹੀਂ, ਫੇਰ ਤੁਹਾਨੂੰ ਕਿਵੇਂ ਦਾ ਲੱਗੇਗਾ?
ਬਿਲਕੁਲ, ਜੇ ਮੇਰੀ ਧੀ ਤੇਰੇ ਨਾਲ ਗਲਤ ਕਰੂਗੀ ਤੇ ਤੂੰ ਉਹਨੂੰ ਘਰੋਂ ਕੱਢੀ, ਮੇਰੇ ਸਾਹਮਣੇ ਉਹਨੂੰ ਘਰੋਂ ਕੱਢੀ। ਜੇ ਮੈਂ ਇੱਕ ਵੀ ਲਫ਼ਜ਼ ਬੋਲ ਜਾਊਂਗੀ ਨਾ, ਤੇ ਜੋ ਮਰਜ਼ੀ ਕਹੇਂਗੀ ਨਾ, ਮੈਂ ਭੁਗਤਣ ਨੂੰ ਤਿਆਰ ਆ।
ਗਲਤ? ਗਲਤ ਕੀ ਮਤਲਬ ਹੋਇਆ ਕੀ ਆ ਮੰਮੀ?
ਕੀ ਹੋਇਆ?
ਅੱਜ ਤੁਸੀਂ ਦੋਵੇਂ ਜਾਣੀਆਂ ਹੱਕ ਜਮਾਨ ਡਈਆਂ ਜੇ, ਦੋਵੇਂ ਜਾਣੀਆਂ ਹੱਕ ਜਮਾਨ ਡਈਆਂ। ਤੁਹਾਡੀ ਮਾਂ ਮਰ ਗਈ ਹੈ ਨਾ?
ਹਾਂ।
ਹੈ ਨਾ? ਤੇ ਅੱਜ ਤੁਹਾਨੂੰ ਭਾਬੀ ਚੇਤੇ ਆ ਗਈ ਆ। ਉਦੋਂ ਤੁਸੀਂ ਕੀ ਕਰਦੀਆਂ ਸੀ? ਆਪਣੀ ਮਾਂ ਨਾਲ ਰਲ ਕੇ ਤੇ ਮੇਰੀ ਬੇਇੱਜ਼ਤੀ ਕਰਦੀਆਂ ਸੀ। ਆ ਕੇ ਦੋਵੇਂ ਜਾਣੀਆਂ ਪਤਾ ਕੀ ਕਹਿੰਦੀਆਂ ਹੁੰਦੀਆਂ ਸੀ? ਬੀਬੀ, ਇਹਨੂੰ ਖਿੱਚ ਕੇ ਰੱਖੀ, ਇਹਦੀ ਗੁੱਤ ਨੂੰ ਵੱਲ ਪਾ ਕੇ ਕੰਮ ਕਰਿਆ ਕਰਵਾਇਆ ਕਰ ਇਹਦੇ ਕੋਲੋਂ, ਇਹਨੂੰ ਲੱਤ ਮਾਰ ਕੇ ਠਾਇਆ ਕਰ, ਇਹਦੇ ਕੋਲ ਕੰਮ ਕਰਵਾਇਆ ਕਰ, ਇਹਨੂੰ ਪੇਕੇ ਨਾ ਜਾਣ ਦਿਆ ਕਰ, ਇਹਦੇ ਲੱਕ 'ਚ ਘਸੁੰਨ ਮਾਰਿਆ ਕਰ ਬੇਅਕਲੀ ਨੂੰ।
ਹੈਂ?
ਇਹ ਵੰਨ ਸਵੰਨਾ ਕੱਪੜਾ ਪਾਉਂਦੀ ਐ, ਆ ਵੰਨ ਸਵੰਨਾ ਖਾਂਦੀ ਪੀਂਦੀ ਆ, ਇਹ ਵੀਰ ਦੇ ਨਾਲ ਰੋਜ਼ ਘੁੰਮਣ ਚਲੇ ਜਾਂਦੀ ਆ, ਇਹ ਇੱਥੇ ਜਾਂਦੀ ਆ, ਇਹ ਉੱਥੇ ਜਾਂਦੀ ਆ, ਇਹਨੂੰ ਪੇਕੇ ਨਾ ਜਾਣ ਦਿਆ ਕਰ। ਮੈਂ ਵੀ ਸੁਣਦੀ ਰਹੀ ਹੁਣ ਚੱਕਰ ਤੁਹਾਡੇ ਘਰ। ਮੈਨੂੰ ਪੁੱਛ ਕੇ ਵੇਖੋ, ਸੱਸ ਨਾਲੋਂ ਜ਼ਿਆਦਾ, ਬੰਦੇ ਨਾਲੋਂ ਜ਼ਿਆਦਾ ਤੁਹਾਡੀ ਦੋਵਾਂ ਦੀ ਹੁਕੂਮਤ ਰਹੀ ਆ। ਤੁਸੀਂ ਤਾਂ ਮੈਨੂੰ ਇੰਨਾ ਸਤਾਉਂਦੀਆਂ ਰਹੀਆਂ ਜੇ। ਤੀਜੇ ਦਿਨ ਆ ਜਾਣਾ ਬੱਚੇ ਚੁੱਕ ਕੇ, ਤੇ ਮੈਨੂੰ ਕਹਿਣਾ ਆ ਸਾਡੇ ਬੱਚੇ ਵੀ ਸਾਂਭ, ਤੇ ਆਪ ਦੋਵਾਂ ਭੈਣਾਂ ਨੇ ਤੇ ਨਾਲ ਮਾਂ ਨੂੰ ਲੈ ਕੇ ਤੇ ਚਲੇ ਜਾਣਾ ਇਹਨਾਂ ਨੇ ਕਦੀ ਕਿਤੇ ਤੇ ਕਦੀ ਕਿਤੇ। ਇਹਨਾਂ ਦੇ ਮੈਂ ਬੱਚੇ ਸਾਂਭਣੇ, ਇਹਨਾਂ ਦੇ ਬੱਚਿਆਂ ਦੇ ਮੈਂ ਪੋਤਲੇ ਧੋਤੇ, ਇਹਨਾਂ ਦੇ ਛਿਲੇ ਕਟਾਏ ਮੈਂ, ਤੇ ਇਹਨਾਂ ਨੇ ਮੈਨੂੰ ਇਹ ਦਿੱਤਾ। ਆਪ ਤੇ ਰਾਤ ਸੋ ਜਾਂਦੀ ਹੁੰਦੀ ਸੀ ਭੈਣ ਤੂੰ, ਤੇ ਸਾਰੀ ਸਾਰੀ ਰਾਤ ਮੈਂ ਜਾਗਦੀ ਹੁੰਦੀ ਸੀ। ਤੇ ਅੱਜ ਤੂੰ ਗੱਲਾਂ ਕਰਦੀ ਆ, ਅੱਜ ਤੂੰ ਚਾਹੁੰਦੀ ਆ ਕਿ ਮੇਰੀ ਉਸੇ ਤਰ੍ਹਾਂ ਹੀ ਮੇਰੇ ਘਰ ਵਿੱਚ ਇੱਜ਼ਤ ਹੋਵੇ। ਮੈਂ ਡਰਦੀ ਰਹੀ ਆ ਜ਼ਰੂਰ, ਝਾਈ ਗਈ ਆ, ਮੇਰਾ ਡਰ ਵੀ ਮੁੱਕ ਗਿਆ। ਐਸ ਕਰਕੇ ਹੱਥ ਜੋੜੇ ਆ, ਜਿਸ ਤਰ੍ਹਾਂ ਤੁਹਾਨੂੰ ਚੰਗਾ ਲੱਗਦਾ ਕਰੋ, ਪਰ ਮੇਰੇ ਘਰ ਨਹੀਂ ਆਣਾ।
ਨਾ ਬਾਬੋ,
ਮੈਨੂੰ ਪੁੱਛ ਕੇ ਵੇਖੋ ਜੋ ਮੈਂ ਸਿਆ।
ਨਾ ਬਾਬੋ, ਇਸ ਤਰ੍ਹਾਂ ਨਾ ਕਰ, ਇਸ ਤਰ੍ਹਾਂ ਕਰ। ਤੂੰ ਸਾਡੀ ਮਾਂ ਹੀ ਹੈਗੀ ਹੈ। ਸਾਡੇ ਕੋਲ ਬੜੀ ਵੱਡੀ ਗਲਤੀ ਹੋਈ, ਅਸੀਂ ਤੇਰਾ ਦੁੱਖ ਹੀ ਨਹੀਂ ਸਮਝ ਸਕੇ, ਤੈਨੂੰ ਤੰਗ ਕਰਦੇ ਰਹੇ। ਨਹੀਂ ਨਹੀਂ, ਤੂੰ ਸਾਡੀ ਮਾਂ ਹੈ।
ਮਾਂ ਹੈਗੀ, ਮਾਂ ਹੈਗੀ ਆ,
ਹਾਂ, ਹੁਣ ਤੂੰ ਮਾਂ ਹੀ ਹੈ ਸਾਡੀ।
ਕਿਉਂਕਿ ਹੁਣ ਤੁਹਾਨੂੰ ਪਤਾ ਹੈ ਕਿ ਤੁਹਾਡੀ ਮਾਂ ਚਲੇ ਗਈ ਆ, ਸਾਡੇ ਸਹੁਰਿਆਂ 'ਚ ਟੌਰ ਹੋਣੀ ਚਾਹੀਦੀ ਆ।
ਨਹੀਂ, ਸਾਨੂੰ ਟੌਰ ਦੀ ਨਹੀਂ ਲੋੜ, ਸਾਨੂੰ ਭਾਬੀ ਦਾ ਹੱਥ ਸਾਡੇ ਸਿਰ ਤੇ ਰਵੇ, ਸਾਨੂੰ ਇਹੀ ਚਾਹੀਦਾ ਈ। ਅਸੀਂ ਨਹੀਂ ਤੈਨੂੰ ਛੱਡ ਸਕਦੇ, ਅਸੀਂ ਨਹੀਂ ਛੱਡ ਸਕਦੇ ਤੈਨੂੰ।
ਜੇ ਭੈਣੇ ਤੈਨੂੰ ਇਹ ਪਤਾ ਹੁੰਦਾ ਨਾ, ਤੇ ਤੁਸੀਂ ਆਪਣੀ ਮਾਂ ਨੂੰ ਸਮਝਾਉਣਾ ਸੀ ਕਿ ਮਾਈ ਮੇਰੀਏ, ਤੇਰੇ ਤੋਂ ਜਾਣ ਤੋਂ ਬਾਅਦ ਤੇ ਭਰਜਾਈਆਂ ਨੇ ਪੁੱਛਣਾ ਨਾ, ਪਰ ਉਸ ਵਕਤ ਤੂੰ ਤਾਂ ਤਿੱਲੀ ਤੋਂ ਲਾਉਣ ਤੋਂ ਘੱਟ ਕੰਮ ਨਹੀਂ ਕਰਦੀ ਰਹੀ। ਜੇ ਤਿੱਲੀ ਝਾਈ ਨੇ ਲਾਈ ਹੋਣੀ, ਸਾਰਿਆਂ ਨਾਲੋਂ ਵੱਧ ਤੇਲ ਤੂੰ ਪਾਉਂਦੀ ਹੁੰਦੀ ਸੀ। ਤੂੰ ਤਾਂ ਬਸ ਮੌਕਾ ਵੇਂਦੀ ਹੁੰਦੀ ਸੀ ਕਿ ਕਿਹੜਾ ਦਿਨ ਖਾਲੀ ਜਾਂਦਾ ਸੀ ਜਿਹੜੇ ਦਿਨ ਭਰਜਾਈ ਨੂੰ ਛਿੱਤਰ ਨਾ ਪੈਣ। ਆ ਹੱਥ ਜੋੜੇ।
ਨਹੀਂ ਨਹੀਂ ਬਾਬੂ, ਤੂੰ ਹੱਥ ਨਾ ਜੋੜ।
ਨਹੀਂ ਨਹੀਂ
ਨਹੀਂ ਨਹੀਂ ਬਾਬੂ, ਨਹੀਂ, ਮੈਂ ਨਹੀਂ ਜਾਣ ਦੇਣਾ। ਤੂੰ ਰੱਖ ਭਾਵੇਂ ਨਾ ਰੱਖ ਸਾਨੂੰ, ਅਸੀਂ ਚਲੇ ਜਾਂਦੇ।
ਅਸੀਂ ਚਲੇ ਜਾਂਦੇ ਘਰ, ਤੁਸੀਂ ਆਪਣੇ ਘਰ ਸਹੀ ਰਹੋ।
ਤੂੰ ਚਾਹ ਪਿਲਾ ਨਾ ਪਿਲਾ, ਪਰ ਛੱਡਣਾ ਨਹੀਂ ਉਹ ਤੈਨੂੰ ਅਸੀਂ।
ਭਾਬੀ, ਸਾਨੂੰ ਮਾਫ ਕਰ ਦੇ, ਅਸੀਂ ਮੰਨਿਆ ਗਲਤੀਆਂ ਕੀਤੀਆਂ ਵਾ, ਅੱਗੇ ਤੋਂ ਇਹ ਕੰਮ ਨਹੀਂ ਹੋਏਗਾ।
ਭਾਬੀ, ਮਾਫ ਕਰ ਦੇ ਸਾਨੂੰ, ਅਸੀਂ ਤੈਨੂੰ ਛੱਡ ਨਹੀਂ ਸਕਦੇ।
ਭੈਣੇ,
ਨਹੀਂ, ਅਸੀਂ ਨਹੀਂ ਛੱਡ ਸਕਦੇ।
ਭੈਣਾ, ਮੇਰੇ ਦਿਲ ਵਿੱਚ ਤੁਹਾਡੇ ਵਾਸਤੇ ਕੋਈ ਇੱਜ਼ਤ ਨਹੀਂ, ਮਾਫ ਕਰ ਦਿਓ ਮੈਨੂੰ।
ਕਿਰਨ, ਸਮਝਾ ਇਹਨਾਂ ਨੂੰ ਥੋੜਾ ਜਿਹਾ।
ਮੈਂ ਕੀ ਸਮਝਾਵਾਂ? ਮੈਨੂੰ ਤੇ ਸੱਚਾਈ ਦਾ ਪਤਾ ਹੀ ਨਹੀਂ ਸੀਗਾ ਕਿ ਤੁਸੀਂ ਆਹ ਸਾਰਾ ਕੁਝ ਕਰਦੇ ਰਹੇ ਜੇ ਮੰਮੀ ਦੇ ਨਾਲ, ਤੇ ਉਹਦੀ ਸਜ਼ਾ ਤੁਹਾਨੂੰ ਹੁਣ ਮਿਲਣ ਦੀ ਆ। ਉਦੋਂ ਤੇ ਤੁਸੀਂ ਸੋਚਿਆ ਨਹੀਂ ਸੀਗਾ ਕਿ ਆਹ ਦਿਨ ਵੀ ਤੁਹਾਨੂੰ ਵੇਖਣਾ ਪਊਗਾ। ਉਦੋਂ ਨਹੀਂ ਨਾ ਸੋਚਿਆ ਸੀਗਾ। ਉਦੋਂ ਤੇ ਬਸ ਇਹੋ ਹੀ ਸੋਚਿਆ ਸੀਗਾ ਕਿ ਪੇਕੇ ਘਰ 'ਚ ਸਾਨੂੰ ਆਪਣੀ ਹਕੂਮਤ ਚਾਹੀਦੀ ਆ। ਇਹੋ ਹੀ ਨਾ ਕਿ ਆਪਣੀ ਮੰਮੀ ਨੂੰ ਕਿਤਨਾ ਤੁਸੀਂ ਭੜਕਾਉਂਦੇ ਰਹੇ ਉਹਨਾਂ ਦੇ ਖਿਲਾਫ, ਤੇ ਕੀ ਪਤਾ ਉਹਨਾਂ ਦੀ ਸੱਸ ਉਹਨਾਂ ਦੇ ਨਾਲ ਕੀ ਕੁਛ ਨਹੀਂ ਕਰਦੇ ਰਹੇ ਹੋਣੇ। ਮੈਂ ਕਿਹੜਾ ਵੇਖਿਆ, ਪਰ ਤੁਸੀਂ ਤੇ ਵੇਖਿਆ ਨਾ, ਕਿਉਂਕਿ ਤੁਸੀਂ ਤੇ ਸਿਖਾਉਂਦੇ ਰਹੇ ਜੇ ਉਹਨੂੰ। ਕਾਸ਼ ਉਸ ਟਾਈਮ ਤੁਸੀਂ ਉਹਨਾਂ ਦੇ ਨਾਲ ਪਿਆਰ ਦੇ ਨਾਲ ਰਹੇ ਹੁੰਦੇ ਤੇ ਅੱਜ ਇਸ ਟਾਈਮ ਤੇ ਤੁਹਾਡੀ ਆਪਣੇ ਬਾਬਲ ਦੇ ਘਰ ਇਸ ਤਰ੍ਹਾਂ ਦੀ ਬੇਇੱਜ਼ਤੀ ਨਾ ਹੁੰਦੀ, ਇੱਜ਼ਤ ਹੁੰਦੀ। ਜਿਤਨਾ ਕੁੜੀਆਂ ਆਪਣੇ ਪੇਕੇ ਆਂਦੀਆਂ, ਹੱਸ ਖੇਡ ਕੇ ਆਂਦੀਆਂ ਤੇ ਹੱਸ ਖੇਡ ਕੇ ਹੀ ਜਾਂਦੀਆਂ ਵਾ। ਪਰ ਤੁਸੀਂ ਵੇਖ ਲਓ, ਹੱਸ ਖੇਡ ਕੇ ਨਹੀਂ ਜਾਂਦੇ, ਰੋ ਕੇ ਜਾਂਦੇ ਜੇ।
ਕਿਰਨ, ਤੂੰ ਮੰਮੀ ਨੂੰ ਸਮਝਾ, ਸਾਡੇ ਕੋਲ ਬਹੁਤ ਵੱਡੀ ਗਲਤੀ ਹੋ ਗਈ।
ਕਾਸ਼ ਉਸ ਟਾਈਮ ਤੁਸੀਂ ਸਮਝੇ ਹੁੰਦੇ ਤੇ ਇਹ ਨੌਬਤ ਨਹੀਂ ਆਂਦੀ, ਇਹ ਦਿਨ ਤੁਹਾਨੂੰ ਨਹੀਂ ਵੇਖਣਾ ਪੈਂਦਾ।
ਚਲੋ ਰਹਿਣ ਦਿਓ ਭੈਣ ਜੀ। ਚਲ ਚਲ ਕੋਈ ਨਹੀਂ ਕਿਰਨ ਬੇਟਾ, ਫੇਰ ਵੀ ਸਮਝਾਈ। ਚਲੋ ਭੈਣ ਜੀ ਚਲੋ। ਕਿਰਨ ਪੁੱਤਰ, ਸਾਡੇ ਕੋਲ ਬਹੁਤ ਗਲਤੀਆਂ ਆਈਆਂ।
ਬਹੁਤ ਵੱਡੀ ਗਲਤੀ ਹੈ। ਇਹ ਸਭ ਕੁਝ ਦੇ ਅਸੀਂ ਜ਼ਿੰਮੇਵਾਰ ਹਾਂ, ਦੋਨੋਂ ਭੈਣਾਂ ਅਸੀਂ ਜ਼ਿੰਮੇਵਾਰ ਹਾਂ। ਅਸੀਂ ਤੇਰੇ ਕੋਲ ਵੀ ਮਾਫੀ ਮੰਗਦੇ ਹਾਂ, ਤੇਰੀ ਮੰਮੀ ਕੋਲੋਂ ਵੀ ਮਾਫੀ ਮੰਗਦੇ ਹਾਂ। ਅਸੀਂ ਸੋਚਿਆ ਹੀ ਨਹੀਂ ਇਹ ਕੁਝ ਕਰਨ ਲੱਗਿਆ ਉਸਨੇ ਕਿ ਸਾਡੇ ਨਾਲ ਵੀ ਇਹ ਕੁਝ ਹੋ ਸਕਦਾ ਹੈ।
ਧਿਆਨ ਰੱਖੀ ਬੇਬੀ ਭਾਬੀ ਦਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਆਜੋ ਤੁਸੀਂ ਵੀ ਮੰਮੀ। ਹੋਰ ਸੁਣਾਓ, ਕਿਵੇਂ ਹੋ ਸਾਰੇ ਜਾਣੇ? ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਅੱਜ ਜਿਹੜੀ ਛੋਟੀ ਜਿਹੀ ਸਟੋਰੀ ਬਣਾਈ ਗਈ ਆ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਕੀ ਹਾਲ ਚਾਲ ਹੈ? ਆ ਜਿਹੜੀ ਛੋਟੀ ਜਿਹੀ ਸਟੋਰੀ ਜਿਹੜੀ ਤੁਹਾਨੂੰ ਮੈਸੇਜ ਦੇਣ ਦੀ ਇੱਕ ਕੋਸ਼ਿਸ਼ ਕਰ ਰਹੇ ਆਪਾਂ, ਉਹ ਜਿਹੜੀਆਂ ਨਨਾਨਾ ਜਦੋਂ ਉਹਨਾਂ ਦੇ ਪੇਰੈਂਟਸ ਹੁੰਦੇ, ਮਾਵਾਂ ਦੀਆਂ ਰਲ ਕੇ ਤੇ ਆਪਣੇ ਪੇਕਿਆਂ ਦੇ ਘਰ ਵਿੱਚ ਬਹੁਤ ਜ਼ਿਆਦਾ ਇਨਵੋਲਵਮੈਂਟ ਕਰਦੀਆਂ।
ਨਾ ਨਾ ਨਾ,
ਹਕੂਮਤ।
ਭਰਜਾਈਆਂ ਨੂੰ ਨੀਚਾ ਦਿਖਾਉਂਦੀਆਂ ਵਾ,
ਹਾਂ,
ਭੈਣ ਜੀ ਸਿਖਾਉਂਦੀਆਂ ਕਿ ਇਹਨੂੰ
ਸਿਖਾਉਂਦੀਆਂ,
ਸਿਖਾਉਂਦੇ ਆ, ਪੂਰੀ ਤਰ੍ਹਾਂ ਸਿਖਾਉਂਦੇ ਆ।
ਪੇਕੇ ਨਾ ਜਾਣ ਦਿਆ ਕਰ, ਆਹ ਨਾ ਕਰਿਆ ਕਰ, ਉਹ ਨਾ ਕਰਿਆ ਕਰ।
ਭਾਵੇਂ ਆਪਣੇ ਪੇਕਿਆਂ ਵਿਚਾਰੀਆਂ ਨੇ ਬੜਾ ਕੁਝ ਕੀਤਾ ਹੋਵੇ।
ਕੀਤਾ ਹੋਵੇ ਹਾਂ।
ਤੇ ਜਦੋਂ ਮਾਵਾਂ ਚਲੇ ਜਾਂਦੀਆਂ ਨਾ ਦੁਨੀਆ ਛੱਡ ਕੇ, ਫਿਰ ਭਰਜਾਈਆਂ ਆਪਣਾ ਰਾਜ ਵਿਖਾਉਂਦੀਆਂ, ਜਿਸ ਤਰ੍ਹਾਂ ਕਿ ਇਹ ਸਟੋਰੀ ਵਿੱਚ ਵਿਖਾਇਆ ਗਿਆ।
ਬਿਲਕੁਲ।
ਤੇ ਐਸ ਕਰਕੇ ਇਹ ਸਪੈਸ਼ਲ ਭਰਜਾਈਆਂ ਤੇ ਹੀ ਆ, ਨਨਾਨਾ ਤੇ ਵੀਡੀਓ ਆ, ਨਨਾਣ ਭਰਜਾਈ ਦੇ ਰਿਸ਼ਤੇ ਨੂੰ ਲੈ ਕੇ ਵੀਡੀਓ ਆ ਕਿ ਜੇ ਤੁਸੀਂ ਚਾਹੁੰਦੀਆਂ ਜੇ ਨਨਾਨਾ ਖਾਸ ਕਰਕੇ ਕਿ ਸਾਡੀਆਂ ਭਰਜਾਈਆਂ ਸਾਡੇ ਨਾਲ ਇਸ ਤਰ੍ਹਾਂ ਦਾ ਬਿਹੇਵ ਨਾ ਕਰਨ, ਉਹ ਆਪਣੇ ਆਪ ਹੁਣੇ ਸੁਧਰ ਜਾਣ,
ਨਨਾਨਾ ਤੇ ਨਾ, ਪਹਿਲੇ ਦਿਨ ਤੋਂ ਹੀ ਸਮਝ ਆ ਨਾ।
ਆਪਣੇ ਪੇਕਿਆਂ ਦੇ ਘਰ ਵਿੱਚ ਇਨਵੋਲਵਮੈਂਟ ਘੱਟ ਕਰਨ। ਜੇ ਤੁਹਾਡੀਆਂ ਨਨਾਨਾ ਆ ਕੇ ਤੁਹਾਡੇ ਘਰ ਵਿੱਚ ਇਸ ਤਰ੍ਹਾਂ ਕਰਨ ਤੇ ਫਿਰ ਉਸ ਦੇ ਮਾਂ ਤਾਂ ਬੜੀ ਚੀਕਦੀ ਜਾਊਗੀ
ਆ ਬਿਲਕੁਲ।
ਹੂੰ
ਕਿ ਨਨਾਨਾ ਦਾ ਕੀ ਕੰਮ ਆ।
ਉਦੋਂ ਫਿਰ ਮਾਂ ਵੀ ਚੀਕਦੀ, ਸਾਡੀਆਂ ਧੀਆਂ ਨੂੰ ਕਿਉਂ ਕਹਿੰਦੇ ਆ ਵੀ ਭਰਜਾਈਆਂ ਕਿਉਂ ਕਹਿੰਦੀਆਂ, ਉਹਨਾਂ ਨੇ ਆਣਾ ਹੀ ਆਣਾ।
ਹੂੰ। ਔਰ ਅਜੇ ਤੇ ਇਹਦੇ ਵਿੱਚ ਤਾਂ ਭਰਜਾਈ ਨੇ ਜੀ ਖਾਸ ਕੁਝ ਕੀਤਾ ਹੀ ਨਹੀਂ, ਇਹੀ ਕਿਹਾ ਕਿ ਮੇਰੇ ਘਰ ਨਾ ਆਇਆ
ਆਪਾਂ
ਨਾ ਨਾ, ਕਈ ਨਨਾਨਾ ਵੀ ਤੇ ਕਹਿੰਦੀਆਂ ਨਾ।
ਕਰੋ। ਮੈਂ ਨਹੀਂ ਤੇ ਮੈਂ ਕਿਹਾ ਨਨਾਨਾ ਨੇ ਬਹੁਤ ਜ਼ਿਆਦਾ ਭਰਜਾਈ ਨਾਲ ਕੀਤਾ ਹੈ ਗਲਤ।
ਹਾਂ, ਤੇ ਐਸ ਕਰਕੇ ਜੀ ਵੇਖੋ ਇਹ ਨਾ ਕਰਿਆ ਕਰੋ। ਮੰਨ ਲਓ ਕਿ ਜੇ ਕਿਸੇ ਵਕਤ ਤੁਹਾਨੂੰ ਮਾਂ ਤੁਹਾਡੀ ਕੁਝ ਕਹਿੰਦੀ ਹੈ ਨਾ, ਤੇ ਉਹ ਮਾਂ ਨੂੰ ਸਮਝਾਓ, ਤੁਸੀਂ
ਸਮਝਾਓ।
ਠੰਡਿਆ ਕਰੋ।
ਠੰਡਿਆ ਕਰੋ ਕਿ ਕੋਈ ਗੱਲ ਨਹੀਂ। ਜਾਂ ਤੇ ਸਿੱਧੀ ਗੱਲ ਇੱਕੋ ਗੱਲ ਸਿੰਪਲ ਕਹਿ ਦੇਣੀ ਚਾਹੀਦੀ ਕਿ ਇਹ ਤੁਹਾਡੇ ਘਰ ਦਾ ਮਸਲਾ, ਤੁਸੀਂ ਵੇਖੋ।
ਬਸ।
ਨਹੀਂ ਤਾਂ ਕੱਲ ਨੂੰ ਉਹੋ ਹੀ ਹਾਲ ਹੋਣਾ ਜੇ ਜੋ
ਸਾਨੂੰ ਨਾ ਵਿੱਚ ਲਿਆਓ
ਜੋ ਇਹਨਾਂ ਦਾ
ਜੋ ਸਾਡਾ
ਇਸ ਵੀਡੀਓ 'ਚ ਇਹਨਾਂ ਦਾ ਹੋਇਆ। ਚਲੋ ਜੀ, thank you so much ਜੀ। ਜੇ ਵੀਡੀਓ ਲੱਗੀ ਤੁਹਾਨੂੰ ਚੰਗੀ ਲੱਗੀ ਹੋਵੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਅੱਛਾ ਜੀ, ਇੱਕ ਛੋਟੀ ਜਿਹੀ ਰਿਕੁਐਸਟ ਕਰਨੀ ਤੁਹਾਡੇ ਅੱਗੇ। ਸਾਨੂੰ ਕਈ ਵਾਰੀ ਸਬਸਕ੍ਰਾਈਬਰ ਸਾਡੇ ਮਿਲਦੇ ਆ ਤੇ ਉਹ ਸਾਨੂੰ ਕਹਿੰਦੇ ਆ ਕਿ ਤੁਸੀਂ ਡੇਲੀ ਪਾਰਟ ਨਹੀਂ ਪਾਉਂਦੇ ਆਪਣੇ, ਅੱਗੇ ਪਿੱਛੇ ਆਉਂਦੇ ਹੈਗੇ ਆ, ਤੇ ਉਹ ਨਾ ਤੁਸੀਂ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਆ ਕਰੋ।
ਅੱਗੇ ਪਿੱਛੇ ਆਉਂਦੇ ਆ। ਬੈਲ ਆਈਕਨ ਜਿਹੜਾ ਹੁੰਦਾ ਵਾ, ਉਹ ਤੁਸੀਂ ਔਨ ਕਰੋਗੇ ਤੇ ਤੁਹਾਨੂੰ ਨੋਟੀਫਿਕੇਸ਼ਨ ਪਹੁੰਚ ਜੇਗੀ। ਜੇ ਤੁਸੀਂ ਉਹ ਚੈਨਲ ਸਬਸਕ੍ਰਾਈਬ ਕੀਤਾ ਹੈਗਾ ਪਰ ਬੈਲ ਆਈਕਨ ਔਨ ਨਹੀਂ ਕਰੋਗੇ ਤੇ ਤੁਹਾਨੂੰ ਵੀਡੀਓ ਤੁਹਾਡੇ ਤੱਕ ਨਹੀਂ ਪਹੁੰਚਣੀ।
ਇਹਨਾਂ ਨੂੰ ਦੱਸੋ ਕਿ ਕੀ ਕਰਨਾ ਹੈ।
ਤੇ
ਆਪਾਂ ਜਦੋਂ ਸਬਸਕ੍ਰਾਈਬ ਕਰਦੇ ਹਾਂ, ਉਹਦੇ ਇੱਕ ਬੈਲ ਆਉਂਦੀ ਆ।
ਜਦੋਂ ਤੁਸੀਂ ਸਬਸਕ੍ਰਾਈਬ ਕਰਦੇ ਹੋ ਚੈਨਲ ਨੂੰ ਤੇ ਉਹਦੇ ਨਾਲ ਹੀ ਇੱਕ ਬੈਲ ਆਉਂਦੀ ਆ, ਘੰਟੀ ਬਣੀ ਹੁੰਦੀ ਆ, ਤੁਸੀਂ ਉਹਨੂੰ ਪ੍ਰੈਸ ਕਰੋਗੇ ਫਿਰ ਤੁਹਾਡੀ ਨੋਟੀਫਿਕੇਸ਼ਨ ਔਨ ਹੋਣੀ ਆ। ਆਲ ਦੇ ਉੱਤੇ ਕਰ ਦਿਓ। ਅਗਰ ਤੁਸੀਂ ਉਹ ਪ੍ਰੈਸ ਹੀ ਨਹੀਂ ਕਰੋਗੇ ਬੈਲ ਆਈਕਨ ਤੇ ਬਿਲਕੁਲ ਵੀ ਤੁਹਾਨੂੰ ਸਾਡੀਆਂ ਵੀਡੀਓਜ਼ ਸ਼ੋਅ ਨਹੀਂ ਹੋਣੀਆਂ। ਉਸ ਤਰ੍ਹਾਂ ਹੀ ਕਦੀ ਕਦੀ ਸ਼ੋਅ ਹੋਣੀਆਂ ਵਾ, ਜਿਵੇਂ ਅੱਜ ਇਹ ਵਾਲਾ ਐਪੀਸੋਡ ਤੇ 2-4 ਦਿਨ ਬਾਅਦ ਤੁਹਾਨੂੰ ਕੋਈ ਦੂਸਰਾ ਐਪੀਸੋਡ ਮਿਲੂਗਾ, ਫਿਰ 3-4 ਦਿਨ ਬਾਅਦ ਚੌਥਾ।
ਦੂਸਰਾ
ਇਸ ਕਰਕੇ ਤੁਸੀਂ ਜਦੋਂ ਵੀ ਚੈਨਲ ਮੇਰਾ ਸਬਸਕ੍ਰਾਈਬ ਕਰਦੇ ਜੇ ਜਾਂ ਮੰਮੀ ਦਾ ਸਬਸਕ੍ਰਾਈਬ ਕਰਦੇ ਜੇ, ਬੈਲ ਆਈਕਨ ਜ਼ਰੂਰ ਪ੍ਰੈਸ ਕਰਿਆ ਕਰੋ, ਉਹਦੇ ਨਾਲ ਹੀ ਤੁਹਾਨੂੰ ਸਾਡੀਆਂ ਵੀਡੀਓਜ਼ ਸ਼ੋਅ ਹੋਣੀਆਂ। ਤੇ ਚਲੋ ਜੀ, ਉਦੋਂ ਤੱਕ thank you so much. Comment ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗੀ।